ਅਸੀਂ ਆਪਸ ਵਿੱਚ ਹੀ ਟੱਕਰ ਲੱਗ ਗਏ ਤੇ ਦਿੱਲੀ ਤਾਂ ਬਹੁਤ ਖੁਸ਼ ਆ। ਦਿੱਲੀ ਤਾਂ ਇਸ ਟਾਈਮ ਪੂਰੇ ਮੈਨੂੰ ਲੱਗਦਾ ਵੀ ਉਹ ਲੱਡੂ ਲੱਡੂ ਵੰਡਦੇ ਹੋਣੇ ਆ ਵੀ ਭਾ ਵੀ ਬਸ ਸਿੱਖ ਜਿਹੜੇ ਟਕਰਾ ਗਏ, ਸਿੱਖਾਂ ਦੀਆਂ ਜਥੇਬੰਦੀਆਂ ਆਪਸੀ ਟਕਰਾ ਰਹੀਆਂ। ਹੁਣ ਤੁਸੀਂ ਦੇਖੋ, ਲੜਾਈ ਸਾਡੀ ਇਹ ਆ ਕਿ ਸਾਡੀਆਂ ਸੰਸਥਾਵਾਂ ਅਸੀਂ ਕਿਵੇਂ ਬਚਾਉਣੀਆਂ। ਜਿਨ੍ਹਾਂ ਲੋਕਾਂ ਨੇ ਅੱਜ ਧਰਨਾ ਲਾਉਣਾ, ਕੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਦੇ ਮਾਣ ਸਨਮਾਨ ਸਤਿਕਾਰ ਨਹੀਂ ਦਿੱਤਾ? ਤੇ ਸ਼੍ਰੋਮਣੀ ਕਮੇਟੀ ਅਸੀਂ ਤੋੜ ਦਾਂਗੇ, ਫਿਰ ਜਾਂ ਤਾਂ ਕਹਿ ਹੀ ਦੇਣ, ਐਲਾਨ ਹੀ ਕਰ ਦੇਣ। ਪਿਛਲੇ ਦਿਨੀ ਇੱਕ ਦਿੱਲੀ 'ਚ ਜਿਹੜੀ ਕੇਂਦਰ ਸਰਕਾਰ ਦਾ ਵੱਡਾ ਕੜਛਾ ਇਹ ਗੱਲ ਬੋਲ ਗਿਆ, ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦੀ ਥਾਂ ਤੇ ਬੋਰਡ ਬਣਾਉਣਾ ਚਾਹੀਦਾ। ਤੇ ਸਾਨੂੰ ਤਾਂ ਦੀਂਹਦਾ ਹੀ ਆ, ਸਾਰੇ ਸਿੱਖਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਕਿ ਜੇ ਬੋਰਡ ਹੀ ਬਣਾਉਣਾ ਤੇ ਲੜ ਕੇ ਕਾਹਦੇ ਲਈ ਬਣਾਉਣਾ? ਫਿਰ ਤੁਸੀਂ ਸਾਰੇ ਕਹਿ ਦਿਓ ਬਈ ਹਾਂ ਜੀ, ਸਾਡਾ ਤਾਂ ਕੀ ਨਾਮ ਦਾ ਸਿਰ ਜਿਵੇਂ ਕਹਿੰਦੇ ਹੁੰਦੇ ਆ ਝੁਕਾਇਆ ਵਿਆ ਦਿੱਲੀ ਤਖਤ ਨੂੰ, ਤੇ ਇੱਥੇ ਬੋਰਡ ਬਣਾ ਦਿਓ। ਤੇ ਜਿਵੇਂ ਜਿਵੇਂ ਉੱਥੇ ਲਾਗੂ ਕਰਤਾ ਹਜੂਰ ਸਾਹਿਬ, ਪਟਨਾ ਸਾਹਿਬ, ਹਾਂ ਹਰਿਆਣੇ 'ਚ ਕਰਤਾ, ਕੀ ਨਾ ਦਿੱਲੀ 'ਚ ਕਰਤਾ। ਤੇ ਫਿਰ ਜਿਹੜਾ ਰੋਣਾ ਰੋ ਰਹੇ ਨੇ ਸਿੱਖ ਜਥੇਬੰਦੀਆਂ, ਅਕਾਲੀ ਦਲ, ਉਹ ਜਿਹੜਾ ਰੋਣਾ ਰੋ ਰਹੇ ਨੇ ਉਹ ਇਹੀ ਰੋ ਰਹੇ ਨੇ, ਤੁਹਾਡੀਆਂ ਸੰਸਥਾਵਾਂ ਤੋੜਨਗੇ, ਤੁਹਾਡੀਆਂ ਸੰਸਥਾਵਾਂ ਖੋਹਣਗੇ। ਲੜਾਈ ਅਸੀਂ ਦਿੱਲੀ ਨਾਲ ਲੜਨੀ ਸੀ, ਲੜਾਈ ਅਸੀਂ ਆਪਣੇ ਵੱਲ ਕਰਨੀ।
ਸਰ, ਕਮੇਟੀ ਵੱਲੋਂ ਤਿੰਨ ਸਿੰਘ ਸਾਹਿਬਾਂ ਨੂੰ ਘਰੇ ਤੋਰਨ ਦੀ ਜਿਹੜੀ ਮੰਗ ਕਰ ਰਹੇ ਆ, ਕਿਤੇ ਬਾਬਾ ਜੀ ਨੇ ਗੱਲਬਾਤ ਆਪ ਨਹੀਂ ਕੀਤੀ? ਤੁਸੀਂ ਸੁਹਿਰਦ ਹੋ, ਟਕਸਾਲ ਦੇ ਵੀ ਨੇੜੇ ਰਹੇ ਹੋ, ਕੀ ਕਾਰਨ ਸੀ 26 ਦਿਨਾਂ ਦੇ ਸਿੰਘ ਸਾਹਿਬ ਘਰ ਤੋਰਤੇ ਗਏ?
ਬਹੁਤ ਚੰਗਾ ਸਵਾਲ ਆ, ਤੇ ਮੈਂ ਤਾਂ ਇਹ ਗੱਲ ਕਰਦਾ ਕਿ ਸਭ ਤੋਂ ਪਹਿਲਾਂ ਜਥੇਦਾਰ ਰਣਜੀਤ ਸਿੰਘ ਜੀ ਨੂੰ ਲਾਹਿਆ ਗਿਆ, ਕਿਵੇਂ ਲਾਹਿਆ ਗਿਆ, ਕਿਹਨਾਂ ਨੇ ਲਾਹਿਆ, ਉਹ ਕੌਣ ਨੇ, ਅੱਜ ਉਹ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਗੱਲਾਂ ਦਾ ਜਵਾਬ ਮੰਗਿਆ ਜਾਵੇ। ਉਸ ਤੋਂ ਬਾਅਦ ਜਿਹੜੇ ਜਥੇਦਾਰ ਲਾਹੇ ਗਏ ਸਾਰਿਆਂ ਦਾ ਜਵਾਬ ਮੰਗਿਆ ਜਾਵੇ। ਅਸੀਂ ਨਾਲ, ਮੈਂ ਡਟ ਕੇ ਨਾਲ, ਜੇ ਇਹਨਾਂ ਗੱਲਾਂ ਦੇ ਨਾਲ ਅਸੀਂ ਵਾਵੇਲਾ ਖੜਾ ਕਰਨਾ। ਸੋ ਮੈਂ ਤਾਂ ਸਨਮਾਨ ਤੇ ਸਤਿਕਾਰ ਕਰਦਾ ਜਥੇਦਾਰ ਸਾਹਿਬਾਨ ਦਾ ਵੀ, ਉਹ ਪਹਿਲਾਂ ਜਿਹੜਾ ਰੋਲ ਕੀਤਾ ਸੀ ਉਸ ਤੋਂ ਵੱਡਾ ਰੋਲ ਹੁਣ ਕਰਨ, ਤਾਂ ਕਿ ਕੌਮ ਦੇ ਅੰਦਰ ਇਹ ਜਿਹੜਾ
ਤੁਸੀਂ ਸਵਾਲ ਉਠਾ ਰਹੇ ਹੋ ਕਿ ਹਾਸੋਹੀਣੀ ਸਥਿਤੀ ਬਣਦੀ ਦਿੱਲੀ ਦੇ ਸਾਹਮਣੇ, ਪਰ ਜਦੋਂ ਸਿੱਖ ਜਥੇਦਾਰਾਂ ਨੂੰ ਲਾਹੁੰਦੇ ਨੇ, ਚੜਾਉਂਦੇ ਨੇ, ਉਦੋਂ ਹਾਸੋਹੀਣੀ ਸਥਿਤੀ ਕਿਉਂ ਨਹੀਂ ਬਣਦੀ?
ਹਾਸੋਹੀਣੀ ਸਥਿਤੀ ਦਾ ਉਹਦਾ ਜਿਹੜਾ ਵਿਖਿਆਨ ਆ ਉਹ ਇਸ ਤਰ੍ਹਾਂ ਦਾ ਕੀਤਾ ਜਾਂਦਾ, ਜਦੋਂ ਕਿ ਹਾਸੋਹੀਣੀ ਸਥਿਤੀ ਮੈਂ ਇਹ ਸਮਝਦਾ ਕਿ ਨਹੀਂ ਹੈ, ਪਰ ਇਹਨੂੰ ਵਧੀਆ ਢੰਗ ਨਾਲ ਕੀਤਾ ਜਾ ਸਕਦਾ ਸੀ, ਪਰ ਟਕਰਾਅ ਇਹਦਾ ਹੱਲ ਨਹੀਂ ਹੈਗਾ।
ਪਰ ਅੱਜ ਜੋ ਸਥਿਤੀ ਬਣ ਗਈ, ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਪੰਥ ਵਾਸਤੇ?
ਦੇਖੋ ਜੀ, ਗੁਰੂ ਕਿਰਪਾ ਕਰੇਗਾ। ਅਸੀਂ ਤਾਂ ਦੁਨੀਆ ਦੀ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਇਹ ਤਾਂ ਗੁਰੂ ਦੀ ਕੌਮ ਹੈ, ਗੁਰੂ ਦੀ ਸੰਸਥਾ, ਸਿੱਖਾਂ ਦੀ ਸੰਸਥਾ, ਸਭ ਠੀਕ ਹੋ ਜਾਏਗਾ।
ਗਰੇਵਾਲ ਸਾਹਿਬ, ਕੋਈ ਗੈਰ ਸਿੱਖ ਜਥੇਬੰਦੀ ਇਸ ਸੰਸਥਾ ਦਾ ਵਿਰੋਧ ਕਰੇ ਉਹ ਗੱਲ ਸਮਝ ਆਉਂਦੀ ਹੈ, ਪਰ ਇੱਕ ਟਕਸਾਲ ਦਾ ਮੁਖੀ ਔਰ ਸੰਤ ਸਮਾਜ ਦੇ ਮੁਖੀ ਉਹ ਵਿਰੋਧ ਕਰ ਰਹੇ ਨੇ, ਉਹ ਲੋਕਾਂ ਦੇ ਵਿੱਚ
ਇਹੋ ਹੀ ਤਾਂ ਸਾਨੂੰ ਅਫਸੋਸ ਆ ਨਾ ਜੀ, ਇਹੋ ਹੀ ਤਾਂ ਸਾਨੂੰ ਅਫਸੋਸ ਆ ਕਿ ਜਿਨ੍ਹਾਂ ਨੇ, ਜਿਹੜੀ ਸੰਸਥਾ ਨੇ, ਜਿਹੜੀ ਸੰਪਰਦਾ ਦੇ ਅਧੀਨ ਅਸੀਂ ਆਪਦੀ ਜ਼ਿੰਦਗੀ ਦਾ ਕੋਈ ਤਿਲ ਫੁੱਲ ਭੇਟ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਹਮੇਸ਼ਾ ਜਿਹੜੀ ਆ ਲੜਾਈ ਦਿੱਲੀ ਨਾਲ ਲੜੀ ਆ, ਤੇ ਅਸੀਂ ਦਿੱਲੀ ਤੋਂ ਲੜਾਈ ਮੋੜ ਕੇ ਆਪਦੇ ਘਰੇ ਲੈ ਆਈਏ, ਫਿਰ ਚੰਗੀ ਗੱਲ ਨਹੀਂ ਗੀ। ਸੰਗਤ ਦੇ ਵਿੱਚ ਇਸ ਗੱਲ ਦਾ
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਫੈਸਲੇ ਨੇ ਉਹਨਾਂ ਨੂੰ ਭਰੋਸੇ 'ਚ ਨਹੀਂ ਲਏ ਗਿਆ, ਫੈਸਲੇ ਲੈਣ ਦੇ ਤਰੀਕੇ ਗਲਤ ਸੀ।
ਇਹ ਫੈਸਲੇ ਲੈ ਲਏ ਨਹੀਂ ਲੈ ਲਏ ਵੱਖਰੀ ਗੱਲ ਆ, ਉਹ ਬਹਿ ਕੇ ਨਿਬੜ ਸਕਦੇ ਆ, ਪਰ ਧਰਨਾ ਇਹਦਾ ਹੱਲ ਨਹੀਂ ਹੈਗਾ ਨਾ।
ਪਰ ਦਿੱਲੀ ਕਮੇਟੀ ਵੀ ਵਿੱਚ ਆ ਗਈ ਹੈ, ਦਿੱਲੀ ਕਮੇਟੀ ਵੀ ਉਹਨਾਂ ਦੇ
ਬਹੁਤ ਬਹੁਤ ਚੰਗਾ ਸਿੰਬਲ ਆ ਜੀ, ਸੰਕੇਤ ਆ। ਦਿੱਲੀ ਕਮੇਟੀ ਆਏਗੀ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਹੋਏਗਾ, ਦਿੱਲੀ ਕਮੇਟੀ ਵੀ ਆਏਗੀ।
ਗਰੇਵਾਲ ਸਾਹਿਬ, ਸਪਸ਼ਟ ਸ਼ਬਦਾਂ 'ਤੇ ਦੱਸੋ, ਤੁਹਾਨੂੰ ਕੀ ਲੱਗ ਰਿਹਾ ਕਿ ਬੀਜੇਪੀ ਜਾਂ ਆਰਐਸਐਸ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ?
ਮੇਰੇ ਮੂੰਹੋਂ ਕੁਹਾ ਕੇ ਬਹੁਤ ਜ਼ਿਆਦਾ ਵਿਖਿਆਨ ਹੋ ਜਾਏਗਾ। ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਤੇ ਸੰਗਤ ਨੂੰ ਵੱਧ ਪਤਾ, ਤੇ ਅਸੀਂ ਤਾਂ ਸਨਮਾਨ ਕਰਦੇ ਹਾਂ ਕਿਉਂਕਿ ਰੁਤਬੇ ਜਿਸ ਤੇ ਬੈਠੇ ਨੇ ਸਾਡੇ ਸਤਿਕਾਰਤ ਮਹਾਂਪੁਰਸ਼, ਉਹ ਸਾਡੇ ਲਈ ਸਤਿਕਾਰਯੋਗ ਆ, ਸਾਡੀ ਮਾਂ ਸਮਾਨ ਨੇ। ਤੋ ਅਸੀਂ ਤਾਂ ਹੱਲ ਤਾਂ ਅੱਗੇ ਵੀ ਹੁੰਦੇ ਆਏ ਤੇ ਅੱਜ ਵੀ ਹੋ ਜਾਣਾ।
ਹੱਲ ਕੀ ਹੈ ਫਿਰ ਹੁਣ ਕੀ ਤੁਸੀਂ?
ਗੁਰੂ ਮਹਾਰਾਜ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਆ, ਕੋਈ ਗੱਲ ਨਹੀਂ।
ਫਿਰ ਜਿਹੜੀ ਸਿੱਖ ਲੀਡਰਸ਼ਿਪ ਆ, ਉਹ ਕਿੱਥੇ ਫੇਲ ਹੁੰਦੀ ਆ ਵੀ ਸਾਰੇ ਧੜੇ ਇੰਨੇ ਬਣ ਗਏ ਨੇ ਤੇ ਦਿੱਲੀ ਵਾਲੇ ਕਾਮਯਾਬ ਹੋ ਰਹੇ ਆ?
ਨਹੀਂ ਜੀ, ਜਦੋਂ ਸੱਤਾ ਤੇ ਬੈਠੇ ਲੋਕ ਦਬਾਅ ਬਣਾਉਣ, ਧੱਕਾ ਕਰਨ, ਤੇ ਫਿਰ ਉਦੋਂ ਸਿੱਖਾਂ ਦੇ ਅੰਦਰ ਇੱਕ ਰੋਹ ਤੇ ਆਕਰੋਸ਼ ਪੈਦਾ ਹੁੰਦਾ, ਜਿਹਦਾ ਅਸਰ ਇਸ ਹਿੰਦੁਸਤਾਨ ਨੇ ਭੁਗਤਿਆ। ਤੇ ਜੇ ਗਾਂਹ ਨਹੀਂ ਹਟਣਗੇ ਤੇ ਹਿੰਦੁਸਤਾਨ ਇਸ ਮਾਹੌਲ ਦੇ ਉਪਜੇ ਨਤੀਜਿਆਂ ਨੂੰ ਭੁਗਤੇਗਾ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮਸਾਂ ਹੀ ਸ਼ਾਂਤੀ ਆਈ ਆ ਤੇ ਸਿੱਖਾਂ ਨੂੰ ਨਾ ਛੇੜਿਆ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ। ਸਿੱਖ ਕਦੇ ਰਾਮ ਮੰਦਿਰ ਦੇ ਮੂਹਰੇ ਜਾ ਕੇ ਝੰਡਾ ਨਹੀਂ ਲਾਉਂਦਾ ਕਿ ਅਸੀਂ ਜੀ ਇਹਦੇ ਵਿੱਚ ਹਿੱਸੇਦਾਰ ਹਾਂ। ਹਰ ਧਰਮ ਦਾ ਸਿੱਖ ਸਤਿਕਾਰ ਕਰਦਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਮੱਤ ਵੀ ਦਿੱਤੀ ਆ, ਸੁਮੱਤ ਵੀ ਦਿੱਤੀ ਆ। ਅਸੀਂ ਸਾਰੇ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਜਿਹੜਾ ਵਾ ਉਹ ਹਮੇਸ਼ਾ ਹੀ ਮਹਿੰਗਾ ਪਿਆ ਵਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ, ਦੇਸ਼ ਨੂੰ ਬਚਾਓ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਦਾ ਨਾਅਰਾ ਲਾ ਰਹੇ ਹੋ ਤਾਂ ਦੇਸ਼ ਤਦ ਬਚੇਗਾ ਜੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਤੁਸੀਂ ਦਖਲ ਨਹੀਂ ਦਿਓਗੇ।
ਜਿਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਹੋ ਰਹੀ ਆ, ਉਸ ਬਾਰੇ ਮਤੇ ਆਉਣਗੇ ਜੀ ਅੱਜ ਕੋਈ?
ਧਾਮੀ ਸਾਹਿਬ ਕਹਿ ਰਹੇ ਆ ਕਿ
ਬਹੁਤ ਚੰਗੀ ਗੱਲ ਆ ਜੀ। ਅਸੀਂ ਜੋ ਦੇਖੋ ਵਿਧੀ ਵਿਧਾਨ ਆ ਉਹ ਪ੍ਰਧਾਨ ਸਾਹਿਬ ਮੌਕੇ ਤੇ ਦੱਸਣਗੇ, ਪਰ ਅਸੀਂ ਸਾਰੇ ਜਿੰਨੇ ਜਿੰਨੇ ਮੈਂਬਰ ਆ ਉਹ ਸਾਡੇ ਲਈ ਸਤਿਕਾਰਯੋਗ ਆ। ਅਸੀਂ ਇਕੱਠੇ ਆ ਤੇ ਅਸੀਂ ਕਿਸੇ ਤਰ੍ਹਾਂ ਦਾ ਵਾਵੇਲਾ ਨਹੀਂ ਖੜਾ ਕਰਨਾ ਤੇ ਦੁਨੀਆ ਨੂੰ ਤਮਾਸ਼ਾ ਨਹੀਂ ਵਿਖਾਉਣਾ, ਜਿਸ ਤਮਾਸ਼ੇ ਨੂੰ ਦਿੱਲੀ ਦੇ ਏਸੀ ਦੇ ਕਮਰੇ 'ਚ ਬੈਠੇ ਲੋਕ ਦੇਖ ਰਹੇ ਆ ਕਿ ਸਿੱਖਾਂ ਦਾ ਤਮਾਸ਼ਾ ਬਣਨ ਜਾ ਰਿਹਾ, ਅਸੀਂ ਉਹ ਨਹੀਂ ਬਣਨ ਦੇਣਾ।
ਸੇਵਾ ਮੁਖੀ ਦੇ ਨਿਯਮ ਪ੍ਰਧਾਨ ਸਾਹਿਬ ਕਹਿੰਦੇ ਨਵੇਂ ਬਣਨੇ, ਪਹਿਲੋਂ ਨਹੀਂ ਸੀ ਹੈਗੇ ਨਿਯਮ?
ਚੰਗੀ ਗੱਲ ਆ, ਚੰਗੀ ਗੱਲ ਆ, ਹੋਣੇ ਚਾਹੀਦੇ ਸੀ।
ਪਹਿਲੋਂ ਨਿਯਮ ਨਹੀਂ
ਨਹੀਂ, ਲਿਖਤੀ ਨਹੀਂ, ਲਿਖਤ ਅੱਗੇ ਚਲੋ ਸਹਿਮਤੀ ਨਾਲ ਹੋ ਜਾਂਦਾ ਸੀ, ਪਰ ਜੇ ਕੋਈ ਸ਼ੰਕਾ ਪੈਦਾ ਹੋਈ ਆ ਤੇ ਉਹ ਨਿਯਮ ਬਣ ਜਾਣੇ ਚਾਹੀਦੇ ਆ। ਅਸੀਂ ਤਾਂ ਸਹਿਮਤ ਆ ਇਸ ਗੱਲ ਨਾਲ।
ਟਕਸਾਲ ਦੇ ਵੀ ਨੇੜੇ ਰਹੇ ਹੋ, ਇਧਰਲੇ ਪਾਸੇ ਐਸਜੀਪੀਸੀ ਮੈਂਬਰ ਹੋ, ਤੇ ਫਿਰ ਨਹੀਂ ਦੂਰ ਨਹੀਂ ਕਰ ਰਹੇ, ਸਾਡਾ ਸਵਾਲ ਆ, ਤੇ ਫਿਰ ਵਿਚੋਲਗੀ ਦੀ ਭੂਮਿਕਾ ਕਿਉਂ ਨਹੀਂ ਨਿਭਾਈ?
ਅੱਜ ਵੀ ਨੇੜੇ ਆ, ਸਾਨੂੰ ਦੂਰ ਨਾ ਕਰੋ।
ਪਹਿਲਾਂ ਮਿਲੇ
ਦੀ ਭੂਮਿਕਾ ਤਿੰਨ ਵਾਰ ਧਾਮੀ ਸਾਹਿਬ ਮਿਲ ਚੁੱਕੇ ਨੇ, ਹੋਰ ਸੰਸਥਾਵਾਂ ਵੀ ਮਿਲ ਚੁੱਕੀਆਂ। ਅਸੀਂ ਤਾਂ ਹੀ ਕਹਿੰਦੇ ਆ ਵੀ ਟਕਰਾਅ ਨਾ ਕਰੀਏ, ਮਸਲਾ ਬੈਠ ਕੇ ਹੱਲ ਕਰੀਏ, ਕੋਈ ਐਡੀ ਗੱਲ ਨਹੀਂ।
ਜੇ ਕੋਸ਼ਿਸ਼ ਕੀਤੀ ਜਾਊਗੀ ਕਿਵੇਂ ਰੋਕਿਆ
ਨਹੀਂ, ਉਹ ਸੱਕ ਜੇ ਕਿਸੇ ਨੇ ਸਾਡੀ ਪੱਗ ਲਾਉਣੀ ਤਾਂ ਲਾਹ ਦੇਣਾ ਜੀ। ਜੇ ਇਸ ਗੱਲ ਨਾਲ ਸਿੱਖ ਪੰਥ ਦਾ ਮਸਲਾ ਹੱਲ ਹੁੰਦਾ ਤੇ ਅਸੀਂ ਕਰਨ ਨੂੰ ਤਿਆਰ ਹਾਂ।
ਅਗਲੇ ਪਾਸੇ ਪੱਗ ਹੀ ਹੈ ਨਾ, ਟਕਸਾਲ ਦੀ ਵੱਡੀ ਪੱਗ ਆ।
ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਤਾਂ ਹੱਥ ਜੋੜ ਕੇ ਖੜੇ ਆ।
ਇੱਥੇ ਲੱਥੀਆਂ ਸੀ ਥੋੜਾ ਚਿਰ ਪਹਿਲਾਂ ਮੈਂ ਤਾਂ
ਹੱਥ ਜੋੜ ਕੇ ਖੜੇ ਆ। ਨਾ ਸਿੱਖ ਸ਼੍ਰੋਮਣੀ ਕਮੇਟੀ ਪੱਗ ਲਾਹੁੰਦੀ ਆ, ਨਾ ਕਿਸੇ ਨਾਲ ਲੜਦੀ ਆ। ਅਸੀਂ ਤਾਂ ਆਪਣਾ ਇੱਕ ਰੋਲ ਅਦਾ ਕਰਦੇ ਆ, ਸਾਂਝਾ ਰੋਲ ਅਦਾ ਕਰਦੇ ਆ।
ਦੋ ਵੱਡੀਆਂ ਸਿੱਖ ਸੰਸਥਾਵਾਂ, ਟਕਸਾਲ ਜਿਨ੍ਹਾਂ ਵਾਲੇ ਸਿੱਖ ਵੇਖਦਾ ਵਾ, ਐਸਜੀਪੀਸੀ ਜਿਨ੍ਹਾਂ ਵਾਲੇ ਸਿੱਖ ਹਮੇਸ਼ਾ ਵੇਖਦਾ, ਵੱਡੀਆਂ ਸੰਸਥਾਵਾਂ ਆਪਸੀ ਟਕਰਾਅ, ਗੁਰੂ ਸਾਹਿਬ ਅੱਗੇ ਕੀ ਕਾਮਨਾ ਕਰਦੇ ਹੋ?
ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਏਕਤਾ, ਇਤਫਾਕ, ਇੱਕ ਭਰੋਸਾ ਦੇਣ ਤਾਂ ਕਿ ਅਸੀਂ ਲੜਾਈ ਦਿੱਲੀ ਨਾਲ ਲੜ ਸਕੀਏ। ਬਾਬਾ ਜੀ, ਲੜਾਈ ਦਿੱਲੀ ਨਾਲ ਲੜਨੀ ਆ। ਦੇਖੋ ਜੀ, ਮੇਰੀ ਨਾ 62 ਸਾਲ ਦੀ ਉਮਰ ਹੋ ਗਈ, ਤੇ ਮੈਂ 22 ਸਾਲ ਦਾ ਸੀ ਜਦੋਂ ਇਸ ਸੰਘਰਸ਼ ਨੂੰ ਦੇਖਿਆ, ਤੇ ਕਈ ਵਾਰੀ ਪੁਲਿਸ ਦੀ ਤੈਨਾਤੀ ਆਈ ਆ। ਹੁਣ ਤਾਂ ਵਿਚਾਰੇ ਬੜੇ ਸ਼ਰਧਾ ਨਾਲ ਆ, ਇੱਥੇ ਤਾਂ ਬੜੇ ਬੜੇ ਕਿਹਦਾ ਟੈਂਕ ਤੋਂ ਵੀ ਚੜ੍ਹਦੇ ਵੇਖਿਆ। ਤੋ ਚਲੋ ਇਹ ਪੰਥ ਦੇ ਅੰਦਰ ਇਸ ਤਰ੍ਹਾਂ ਦਾ ਕੰਮ ਚੱਲਦਾ ਰਹਿੰਦਾ, ਪਰ ਅਸੀਂ ਇਹ ਚਾਹੁੰਦੇ ਆ ਕਿ ਇਹ ਟਕਰਾਅ ਨਹੀਂ ਹੋਣਾ ਚਾਹੀਦਾ। ਅਸੀਂ ਆਪਸ ਵਿੱਚ ਹੀ ਟੱਕਰ ਲੱਗ ਗਏ ਤੇ ਦਿੱਲੀ ਤਾਂ ਬਹੁਤ ਖੁਸ਼ ਆ। ਦਿੱਲੀ ਤਾਂ ਇਸ ਟਾਈਮ ਪੂਰੇ ਮੈਨੂੰ ਲੱਗਦਾ ਵੀ ਉਹ ਲੱਡੂ ਲੱਡੂ ਵੰਡਦੇ ਹੋਣੇ ਆ ਵੀ ਬਸ ਸਿੱਖ ਜਿਹੜੇ ਟਕਰਾ ਗਏ, ਸਿੱਖਾਂ ਦੀਆਂ ਜਥੇਬੰਦੀਆਂ ਆਪਸੀ ਟਕਰਾ ਰਹੀਆਂ। ਹੁਣ ਤੁਸੀਂ ਦੇਖੋ, ਲੜਾਈ ਸਾਡੀ ਇਹ ਆ ਕਿ ਸਾਡੀਆਂ ਸੰਸਥਾਵਾਂ ਅਸੀਂ ਕਿਵੇਂ ਬਚਾਉਣੀਆਂ। ਜਿਨ੍ਹਾਂ ਲੋਕਾਂ ਨੇ ਅੱਜ ਧਰਨਾ ਲਾਉਣਾ, ਕੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਦੇ ਮਾਣ ਸਨਮਾਨ ਸਤਿਕਾਰ ਨਹੀਂ ਦਿੱਤਾ? ਤੇ ਸ਼੍ਰੋਮਣੀ ਕਮੇਟੀ ਅਸੀਂ ਤੋੜ ਦਾਂਗੇ, ਫਿਰ ਜਾਂ ਤਾਂ ਕਹਿ ਹੀ ਦੇਣ, ਐਲਾਨ ਹੀ ਕਰ ਦੇਣ। ਪਿਛਲੇ ਦਿਨੀ ਇੱਕ ਦਿੱਲੀ 'ਚ ਜਿਹੜੀ ਕੇਂਦਰ ਸਰਕਾਰ ਦਾ ਵੱਡਾ ਕੜਛਾ ਇਹ ਗੱਲ ਬੋਲ ਗਿਆ, ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦੀ ਥਾਂ ਤੇ ਬੋਰਡ ਬਣਾਉਣਾ ਚਾਹੀਦਾ। ਤੇ ਸਾਨੂੰ ਤਾਂ ਦੀਂਹਦਾ ਹੀ ਆ, ਸਾਰੇ ਸਿੱਖਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਕਿ ਜੇ ਬੋਰਡ ਹੀ ਬਣਾਉਣਾ ਤੇ ਲੜ ਕੇ ਕਾਹਦੇ ਲਈ ਬਣਾਉਣਾ? ਫਿਰ ਤੁਸੀਂ ਸਾਰੇ ਕਹਿ ਦਿਓ ਬਈ ਹਾਂ ਜੀ, ਸਾਡਾ ਤਾਂ ਕੀ ਨਾਮ ਦਾ ਸਿਰ ਜਿਵੇਂ ਕਹਿੰਦੇ ਹੁੰਦੇ ਆ ਝੁਕਾਇਆ ਵਿਆ ਦਿੱਲੀ ਤਖਤ ਨੂੰ, ਤੇ ਇੱਥੇ ਬੋਰਡ ਬਣਾ ਦਿਓ। ਤੇ ਜਿਵੇਂ ਜਿਵੇਂ ਉੱਥੇ ਲਾਗੂ ਕਰਤਾ ਹਜੂਰ ਸਾਹਿਬ, ਪਟਨਾ ਸਾਹਿਬ, ਹਾਂ ਹਰਿਆਣੇ 'ਚ ਕਰਤਾ, ਕੀ ਨਾ ਦਿੱਲੀ 'ਚ ਕਰਤਾ। ਤੇ ਫਿਰ ਜਿਹੜਾ ਰੋਣਾ ਰੋ ਰਹੇ ਨੇ ਸਿੱਖ ਜਥੇਬੰਦੀਆਂ, ਅਕਾਲੀ ਦਲ, ਉਹ ਜਿਹੜਾ ਰੋਣਾ ਰੋ ਰਹੇ ਨੇ ਉਹ ਇਹੀ ਰੋ ਰਹੇ ਨੇ, ਤੁਹਾਡੀਆਂ ਸੰਸਥਾਵਾਂ ਤੋੜਨਗੇ, ਤੁਹਾਡੀਆਂ ਸੰਸਥਾਵਾਂ ਖੋਹਣਗੇ। ਲੜਾਈ ਅਸੀਂ ਦਿੱਲੀ ਨਾਲ ਲੜਨੀ ਸੀ, ਲੜਾਈ ਅਸੀਂ ਆਪਣੇ ਵੱਲ ਕਰਨੀ।
ਅੰਤਰ ਕਮੇਟੀ ਵੱਲੋਂ ਤਿੰਨ ਸਿੰਘ ਸਾਹਿਬਾਂ ਨੂੰ ਘਰੇ ਤੋਰਨ ਦੀ ਜਿਹੜੀ ਮੰਗ ਕਰ ਰਹੇ ਆ, ਕਿਤੇ ਬਾਬਾ ਜੀ ਨੇ ਗੱਲਬਾਤ ਆਪ ਨਹੀਂ ਕੀਤੀ? ਤੁਸੀਂ ਸੁਹਿਰਦ ਹੋ, ਟਕਸਾਲ ਦੇ ਵੀ ਨੇੜੇ ਰਹੇ ਹੋ, ਕੀ ਕਾਰਨ ਸੀ 26 ਦਿਨਾਂ ਦੇ ਸਿੰਘ ਸਾਹਿਬ ਘਰ ਤੋਰਤੇ ਗਏ?
ਬਹੁਤ ਚੰਗਾ ਸਵਾਲ ਆ, ਤੇ ਮੈਂ ਤਾਂ ਇਹ ਗੱਲ ਕਰਦਾ ਕਿ ਸਭ ਤੋਂ ਪਹਿਲਾਂ ਜਥੇਦਾਰ ਰਣਜੀਤ ਸਿੰਘ ਜੀ ਨੂੰ ਲਾਹਿਆ ਗਿਆ, ਕਿਵੇਂ ਲਾਹਿਆ ਗਿਆ, ਕਿਹਨਾਂ ਨੇ ਲਾਹਿਆ, ਉਹ ਕੌਣ ਨੇ, ਅੱਜ ਉਹ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਗੱਲਾਂ ਦਾ ਜਵਾਬ ਮੰਗਿਆ ਜਾਵੇ। ਉਸ ਤੋਂ ਬਾਅਦ ਜਿਹੜੇ ਜਥੇਦਾਰ ਲਾਹੇ ਗਏ ਸਾਰਿਆਂ ਦਾ ਜਵਾਬ ਮੰਗਿਆ ਜਾਵੇ। ਅਸੀਂ ਨਾਲ, ਮੈਂ ਡਟ ਕੇ ਨਾਲ, ਜੇ ਇਹਨਾਂ ਗੱਲਾਂ ਦੇ ਨਾਲ ਅਸੀਂ ਬਵੇੜਾ ਖੜਾ ਕਰਨਾ। ਸੋ ਮੈਂ ਤਾਂ ਸਨਮਾਨ ਤੇ ਸਤਿਕਾਰ ਕਰਦਾ ਜਥੇਦਾਰ ਸਾਹਿਬਾਨ ਦਾ ਵੀ, ਉਹ ਪਹਿਲਾਂ ਜਿਹੜਾ ਰੋਲ ਕੀਤਾ ਸੀ ਉਸ ਤੋਂ ਵੱਡਾ ਰੋਲ ਹੁਣ ਕਰਨ, ਤਾਂ ਕਿ ਕੌਮ ਦੇ ਅੰਦਰ ਇਹ ਜਿਹੜਾ
ਗਰੇਵਾਲ ਸਾਹਿਬ, ਕੋਈ
ਤੁਸੀਂ ਸਵਾਲ ਉਠਾ ਰਹੇ ਹੋ ਕਿ ਹਾਸੋਹੀਣੀ ਸਥਿਤੀ ਬਣਦੀ ਦਿੱਲੀ ਦੇ ਸਾਹਮਣੇ, ਪਰ ਜਦੋਂ ਸਿੱਖ ਜਥੇਦਾਰਾਂ ਨੂੰ ਲਾਹੁੰਦੇ ਨੇ, ਚੜਾਉਂਦੇ ਨੇ, ਉਦੋਂ ਹਾਸੋਹੀਣੀ ਸਥਿਤੀ ਕਿਉਂ ਨਹੀਂ ਬਣਦੀ?
ਹਾਸੋਹੀਣੀ ਸਥਿਤੀ ਦਾ ਉਹਦਾ ਜਿਹੜਾ ਵਿਖਿਆਨ ਆ ਉਹ ਇਸ ਤਰ੍ਹਾਂ ਦਾ ਕੀਤਾ ਜਾਂਦਾ, ਜਦੋਂ ਕਿ ਹਾਸੋਹੀਣੀ ਸਥਿਤੀ ਮੈਂ ਇਹ ਸਮਝਦਾ ਕਿ ਨਹੀਂ ਹੈ, ਪਰ ਇਹਨੂੰ ਵਧੀਆ ਢੰਗ ਨਾਲ ਕੀਤਾ ਜਾ ਸਕਦਾ ਸੀ, ਪਰ ਟਕਰਾਅ ਇਹਦਾ ਹੱਲ ਨਹੀਂ ਹੈਗਾ।
ਪਰ ਅੱਜ ਜੋ ਸਥਿਤੀ ਬਣ ਗਈ, ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਪੰਥ ਵਾਸਤੇ?
ਦੇਖੋ ਜੀ, ਗੁਰੂ ਕਿਰਪਾ ਕਰੇਗਾ। ਅਸੀਂ ਤਾਂ ਦੁਨੀਆ ਦੀ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਇਹ ਤਾਂ ਗੁਰੂ ਦੀ ਕੌਮ ਹੈ, ਗੁਰੂ ਦੀ ਸੰਸਥਾ, ਸਿੱਖਾਂ ਦੀ ਸੰਸਥਾ, ਸਭ ਠੀਕ ਹੋ ਜਾਏਗਾ।
ਗਰੇਵਾਲ ਸਾਹਿਬ, ਕੋਈ ਗੈਰ ਸਿੱਖ ਜਥੇਬੰਦੀ ਇਸ ਸੰਸਥਾ ਦਾ ਵਿਰੋਧ ਕਰੇ, ਉਹ ਗੱਲ ਸਮਝ ਆਉਂਦੀ ਹੈ, ਪਰ ਇੱਕ ਟਕਸਾਲ ਦਾ ਮੁਖੀ ਔਰ ਸੰਤ ਸਮਾਜ ਦੇ ਮੁਖੀ ਉਹ ਵਿਰੋਧ ਕਰ ਰਹੇ ਨੇ, ਉਹ ਲੋਕਾਂ ਦੇ ਵਿੱਚ ਇੱਕ
ਇਹੋ ਹੀ ਤਾਂ ਸਾਨੂੰ ਅਫਸੋਸ ਆ ਨਾ ਜੀ, ਇਹੋ ਹੀ ਤਾਂ ਸਾਨੂੰ ਅਫਸੋਸ ਆ ਕਿ ਜਿਨ੍ਹਾਂ ਨੇ, ਜਿਹੜੀ ਸੰਸਥਾ ਨੇ, ਜਿਹੜੀ ਸੰਪਰਦਾ ਦੇ ਅਧੀਨ ਅਸੀਂ ਆਪਦੀ ਜ਼ਿੰਦਗੀ ਦਾ ਕੋਈ ਤਿਲ ਫੁੱਲ ਭੇਟ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਹਮੇਸ਼ਾ ਜਿਹੜੀ ਆ ਲੜਾਈ ਦਿੱਲੀ ਨਾਲ ਲੜੀ ਆ।
ਤੇ ਅਸੀਂ ਦਿੱਲੀ ਤੋਂ ਲੜਾਈ ਮੋੜ ਕੇ ਆਪਦੇ ਘਰੇ ਲੈ ਆਈਏ, ਫਿਰ ਚੰਗੀ ਗੱਲ ਨਹੀਂ ਗੀ। ਸੰਗਤ ਦੇ ਵਿੱਚ ਇਸ ਗੱਲ ਦਾ ਰੋਸ।
ਨਹੀਂ, ਤੁਹਾਨੂੰ ਕੀ ਲੱਗਦਾ?
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਫੈਸਲੇ ਨੇ ਉਹਨਾਂ ਨੂੰ ਭਰੋਸੇ 'ਚ ਨਹੀਂ ਲਈ ਗਿਆ, ਜਿਸ ਫੈਸਲੇ ਲੈਣ ਦੇ ਤਰੀਕੇ ਗਲਤ ਸੀ।
ਤੇ ਫੈਸਲੇ ਲੈ ਲਏ ਨਹੀਂ ਲੈ ਲਏ ਵੱਖਰੀ ਗੱਲ ਆ, ਉਹ ਬਹਿ ਕੇ ਨਿਬੜ ਸਕਦੇ ਆ, ਪਰ ਧਰਨਾ ਇਹਦਾ ਹੱਲ ਨਹੀਂ ਹੈਗਾ ਨਾ।
ਪਰ ਦਿੱਲੀ ਕਮੇਟੀ ਵੀ ਵਿੱਚ ਆ ਗਈ ਹੈ, ਦਿੱਲੀ ਕਮੇਟੀ ਵੀ ਉਹਨਾਂ ਦੇ
ਬਹੁਤ ਬਹੁਤ ਚੰਗਾ ਸਿੰਬਲ ਆ ਜੀ, ਸੰਕੇਤ ਆ। ਦਿੱਲੀ ਕਮੇਟੀ ਆਏਗੀ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਹੋਏਗਾ ਦਿੱਲੀ ਕਮੇਟੀ ਵੀ ਆਏਗੀ।
ਗਰੇਵਾਲ ਸਾਹਿਬ, ਸਪਸ਼ਟ ਸ਼ਬਦਾਂ 'ਚ ਦੱਸੋ, ਤੁਹਾਨੂੰ ਕੀ ਲੱਗ ਰਿਹਾ ਕਿ ਬੀਜੇਪੀ ਜਾਂ ਆਰਐਸਐਸ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ?
ਮੇਰੇ ਮੂੰਹੋਂ ਕੁਹਾ ਕੇ ਬਹੁਤ ਜ਼ਿਆਦਾ ਵਿਖਿਆਨ ਹੋ ਜਾਏਗਾ। ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਤੇ ਸੰਗਤ ਨੂੰ ਵੱਧ ਪਤਾ, ਤੇ ਅਸੀਂ ਤਾਂ ਸਨਮਾਨ ਕਰਦੇ ਹਾਂ ਕਿਉਂਕਿ ਰੁਤਬੇ ਜਿਸ ਤੇ ਬੈਠੇ ਨੇ ਸਾਡੇ ਸਤਿਕਾਰਤ ਮਹਾਂਪੁਰਸ਼, ਉਹ ਸਾਡੇ ਲਈ ਸਤਿਕਾਰਯੋਗ ਆ, ਸਾਡੀ ਮਾਂ ਸਮਾਨ ਨੇ। ਤੋ ਅਸੀਂ ਤਾਂ ਹੱਲ ਤਾਂ ਅੱਗੇ ਵੀ ਹੁੰਦੇ ਆਏ ਤੇ ਅੱਜ ਵੀ ਹੋ ਜਾਣਾ।
ਹੱਲ ਕੀ ਹੈ ਫਿਰ ਹੁਣ ਕੀ ਤੁਸੀਂ?
ਗੁਰੂ ਮਹਾਰਾਜ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਆ, ਕੋਈ ਗੱਲ ਨਹੀਂ।
ਫਿਰ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਕਿੱਥੇ ਫੇਲ ਹੁੰਦੀ ਆ ਵੀ ਸਾਰੇ ਧੜੇ ਇੰਨੇ ਬਣ ਗਏ ਨੇ ਤੇ ਦਿੱਲੀ ਵਾਲੇ ਕਾਮਯਾਬ ਹੋ ਰਹੇ ਆ?
ਨਹੀਂ ਜੀ, ਜਦੋਂ ਸੱਤਾ ਤੇ ਬੈਠੇ ਲੋਕ ਦਬਾਅ ਬਣਾਉਣ, ਧੱਕਾ ਕਰਨ, ਤੇ ਫਿਰ ਉਦੋਂ ਸਿੱਖਾਂ ਦੇ ਅੰਦਰ ਇੱਕ ਰੋਹ ਤੇ ਆਕਰੋਸ਼ ਪੈਦਾ ਹੁੰਦਾ, ਜਿਹਦਾ ਅਸਰ ਇਸ ਹਿੰਦੁਸਤਾਨ ਨੇ ਭੁਗਤਿਆ। ਤੇ ਜੇ ਗਾਂਹ ਨਹੀਂ ਹਟਣਗੇ ਤੇ ਹਿੰਦੁਸਤਾਨ ਇਸ ਮਾਹੌਲ ਦੇ ਉਪਜੇ ਨਤੀਜਿਆਂ ਨੂੰ ਭੁਗਤੇਗਾ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮਸਾਂ ਹੀ ਸ਼ਾਂਤੀ ਆਈ ਆ ਤੇ ਸਿੱਖਾਂ ਨੂੰ ਨਾ ਛੇੜਿਆ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ। ਸਿੱਖ ਕਦੇ ਰਾਮ ਮੰਦਿਰ ਦੇ ਮੂਹਰੇ ਜਾ ਕੇ ਝੰਡਾ ਨਹੀਂ ਲਾਉਂਦਾ ਕਿ ਅਸੀਂ ਜੀ ਇਹਦੇ ਵਿੱਚ ਹਿੱਸੇਦਾਰ ਹਾਂ। ਹਰ ਧਰਮ ਦਾ ਸਿੱਖ ਸਤਿਕਾਰ ਕਰਦਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਮੱਤ ਵੀ ਦਿੱਤੀ ਆ, ਸੁਮੱਤ ਵੀ ਦਿੱਤੀ ਆ। ਅਸੀਂ ਸਾਰੇ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਜਿਹੜਾ ਵਾ ਉਹ ਹਮੇਸ਼ਾ ਹੀ ਮਹਿੰਗਾ ਪਿਆ ਵਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ, ਦੇਸ਼ ਨੂੰ ਬਚਾਓ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਦਾ ਨਾਅਰਾ ਲਾ ਰਹੇ ਹੋ ਤਾਂ ਦੇਸ਼ ਤਦ ਬਚੇਗਾ ਜੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਤੁਸੀਂ ਦਖਲ ਨਹੀਂ ਦਿਓਗੇ।
ਜਿਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਹੋ ਰਹੀ ਆ ਉਸ ਬਾਰੇ ਮਤੇ ਆਉਣਗੇ ਜੀ ਅੱਜ ਕੋਈ?
ਬਹੁਤ ਚੰਗੀ ਗੱਲ ਆ ਜੀ। ਅਸੀਂ ਜੋ ਦੇਖੋ ਵਿਧੀ ਵਿਧਾਨ ਆ ਉਹ ਪ੍ਰਧਾਨ ਸਾਹਿਬ ਮੌਕੇ ਤੇ ਦੱਸਣਗੇ, ਪਰ ਅਸੀਂ ਸਾਰੇ ਜਿੰਨੇ ਜਿੰਨੇ ਮੈਂਬਰ ਆ ਉਹ ਸਾਡੇ ਲਈ ਸਤਿਕਾਰਯੋਗ ਆ। ਅਸੀਂ ਇਕੱਠੇ ਆ ਤੇ ਅਸੀਂ ਕਿਸੇ ਤਰ੍ਹਾਂ ਦਾ ਵਾਵੇਲਾ ਨਹੀਂ ਖੜਾ ਕਰਨਾ ਤੇ ਦੁਨੀਆ ਨੂੰ ਤਮਾਸ਼ਾ ਨਹੀਂ ਵਿਖਾਉਣਾ। ਜਿਸ ਤਮਾਸ਼ੇ ਨੂੰ ਦਿੱਲੀ ਦੇ ਏਸੀ ਦੇ ਕਮਰੇ 'ਚ ਬੈਠੇ ਲੋਕ ਦੇਖ ਰਹੇ ਆ ਕਿ ਸਿੱਖਾਂ ਦਾ ਤਮਾਸ਼ਾ ਬਣ ਜਾ ਰਿਹਾ, ਅਸੀਂ ਉਹ ਨਹੀਂ ਬਣਨ ਦੇਣਾ।
ਸੇਵਾ ਮੁਖੀ ਦੇ ਨਿਯਮ ਪ੍ਰਧਾਨ ਸਾਹਿਬ ਕਹਿੰਦੇ ਨਵੇਂ ਬਣਨੇ, ਪਹਿਲੋਂ ਨਹੀਂ ਸੀ ਹੈਗੇ ਨਿਯਮ?
ਚੰਗੀ ਗੱਲ ਆ, ਹੋਣੇ ਚਾਹੀਦੇ ਸੀ। ਨਹੀਂ, ਲਿਖਤੀ ਨਹੀਂ, ਲਿਖਤ ਅੱਗੇ ਚਲੋ ਸਹਿਮਤੀ ਨਾਲ ਹੋ ਜਾਂਦਾ ਸੀ, ਪਰ ਜੇ ਕੋਈ ਸ਼ੰਕਾ ਪੈਦਾ ਹੋਈ ਆ ਤੇ ਉਹ ਨਿਯਮ ਬਣ ਜਾਣੇ ਚਾਹੀਦੇ ਆ। ਅਸੀਂ ਤਾਂ ਸਹਿਮਤ ਆ ਇਸ ਗੱਲ ਨਾਲ।
ਟਕਸਾਲ ਦੇ ਵੀ ਨੇੜੇ ਰਹੇ ਹੋ, ਇਧਰਲੇ ਪਾਸੇ ਐਸਜੀਪੀਸੀ ਮੈਂਬਰ ਹੋ, ਤੇ ਫਿਰ ਨਹੀਂ ਦੂਰ ਨਹੀਂ ਕਰ ਰਹੇ, ਸਾਡਾ ਸਵਾਲ ਆ, ਤੇ ਫਿਰ ਵਿਚੋਲਗੀ ਦੀ ਭੂਮਿਕਾ ਕਿਉਂ ਨਹੀਂ ਨਿਭਾਈ?
ਅੱਜ ਵੀ ਨੇੜੇ ਆ, ਸਾਨੂੰ ਦੂਰ ਨਾ ਕਰੋ।
ਪਹਿਲਾਂ ਮਿਲੇ
ਦੀ ਭੂਮਿਕਾ ਤਿੰਨ ਵਾਰ ਧਾਮੀ ਸਾਹਿਬ ਮਿਲ ਚੁੱਕੇ ਨੇ, ਹੋਰ ਸੰਸਥਾਵਾਂ ਮਿਲ ਚੁੱਕੀਆਂ। ਅਸੀਂ ਤਾਂ ਹੀ ਕਹਿੰਦੇ ਆ ਵੀ ਟਕਰਾਅ ਨਾ ਕਰੀਏ, ਮਸਲਾ ਬੈਠ ਕੇ ਹੱਲ ਕਰੀਏ, ਕੋਈ ਐਡੀ ਗੱਲ ਨਹੀਂ।
ਜੇ ਕੋਸ਼ਿਸ਼ ਕੀਤੀ ਜਾਊਗੀ ਕਿਵੇਂ ਰੋਕਿਆ
ਨਹੀਂ, ਜੋ ਸੱਕ ਜੇ ਕਿਸੇ ਨੇ ਸਾਡੀ ਪੱਗ ਲਾਉਣੀ ਤਾਂ ਲਾਹ ਦੇਣਾ ਜੀ। ਜੇ ਇਸ ਗੱਲ ਨਾਲ ਸਿੱਖ ਪੰਥ ਦਾ ਮਸਲਾ ਹੱਲ ਹੁੰਦਾ ਤੇ ਅਸੀਂ ਕਰਨ ਨੂੰ ਤਿਆਰ ਹਾਂ।
ਅਗਲੇ ਪਾਸੇ ਪੱਗ ਹੀ ਹੈ ਨਾ, ਟਕਸਾਲ ਦੀ ਵੱਡੀ ਪੱਗ ਆ।
ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਤਾਂ ਹੱਥ ਜੋੜ ਕੇ ਖੜੇ ਹਾਂ।
ਇੱਥੇ ਲੱਥੇ ਅਸੀਂ ਥੋੜਾ ਚਿਰ ਪਹਿਲਾਂ ਮੈਂ
ਹੱਥ ਜੋੜ ਕੇ ਖੜੇ ਆ। ਨਾ ਸਿੱਖ ਸ਼੍ਰੋਮਣੀ ਕਮੇਟੀ ਪੱਗ ਲਾਹੁੰਦੀ ਆ, ਨਾ ਕਿਸੇ ਨਾਲ ਲੜਦੀ ਆ। ਅਸੀਂ ਤਾਂ ਆਪਣਾ ਇੱਕ ਰੋਲ ਅਦਾ ਕਰਦੇ ਆ, ਸਾਂਝਾ ਰੋਲ ਅਦਾ ਕਰਦੇ ਆ।
ਦੋ ਵੱਡੀਆਂ ਸਿੱਖ ਸੰਸਥਾਵਾਂ, ਟਕਸਾਲ ਜਿਨ੍ਹਾਂ ਵਾਲੇ ਸਿੱਖ ਵੇਖਦਾ ਵਾ, ਐਸਜੀਪੀਸੀ ਜਿਨ੍ਹਾਂ ਵਾਲੇ ਸਿੱਖ ਹਮੇਸ਼ਾ ਵੇਖਦਾ, ਵੱਡੀਆਂ ਸੰਸਥਾਵਾਂ ਆਪਸੀ ਟਕਰਾਅ, ਗੁਰੂ ਸਾਹਿਬ ਅੱਗੇ ਕੀ ਕਾਮਨਾ ਕਰਦੇ ਹੋ?
ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਏਕਤਾ, ਇਤਫਾਕ, ਇੱਕ ਭਰੋਸਾ ਦੇਣ ਤਾਂ ਕਿ ਅਸੀਂ ਲੜਾਈ ਦਿੱਲੀ ਨਾਲ ਲੜ ਸਕੀਏ। ਬਾਬਾ ਜੀ, ਲੜਾਈ ਦਿੱਲੀ ਨਾਲ ਲੜਨੀ ਆ।
ਇਹ।